ਦੱਸ ਦੇ ਯਾਰ ਸਾਰਾ ਕੁਝ ਸਾਡੇ ਲਈ ਕਿੰਨੇ ਦੀ ਹੈ?
ਬਾਬਾ ਜੀ ਛੱਡਤਾ, ਕਹਿ ਜੀ ਪੂਰੇ 80,000 ਦੀ ਬੱਕਰੀ ਹੋਊਗੀ ਜੀ।
ਕਿੰਨੇ ਦੀ? ਗੁੱਟੀ ਵੀ ਦੇ ਦਿਆਂਗੇ, 50,000 ਦੀ ਗੁੱਟੀ ਦੇ ਦਿੰਨਾ, ਲੈ ਫੜ
ਉਹ ਗੁੱਟੀਆਂ ਛੱਡੋ, ਲੈ ਲੈ ਫੜੋ ਜੀ, ਮੇਰੇ ਤੋਂ ਲੱਖ ਰੁਪਈਏ ਦੀ ਲੈ ਲਓ। ਲੈ ਲੈ
ਤੂੰ ਤਾਂ ਬਿੜੀਆਂ ਲਾਉਣ ਲੱਗ ਗਏ।
ਚੱਕ।
ਲੈ ਆ ਲੈ ਲਓ, ਲੈ ਲੈ ਲੈ
ਵੱਡੀ ਕਿਹੜੀ ਆ, ਛੋਟੀ?
ਨਹੀਂ ਮੈਂ ਵੱਡੀਆਂ ਹੋਰ ਕਰ ਦੇਣਾ
ਬਾਬੇ 65 ਲੱਗ ਗਿਆ, ਮੈਂ ਤਾਂ ਵੀ ਨਹੀਂ ਦਿੱਤੀ। ਹਾਂ, ਮੈਨੂੰ ਬੰਬੇ ਪਹੁੰਚਾ ਦੇਣ ਦੇ 2.5 ਲੱਖ ਦੀ ਆ।
ਯਾਰ। ਬੰਬੇ ਭੈਣ ਸਾਹਿਬ ਜਾਂਦੀ ਜਹਾਜ਼ 'ਚ ਮਰ ਗਈ, ਕੌਣ ਦੇਊਗਾ 2.5 ਲੱਖ?
ਹਾਂ, ਮੈਨੂੰ ਪਹਿਲਾਂ ਅਗਲੇ ਫਿਰ ਪੰਜਾਬ 'ਚ ਲੈਂਦੇ ਨਹੀਂ।
ਹਾਂ ਇੱਥੇ ਪੰਜਾਬ 'ਚ ਦਵੋ ਯਾਰ, ਅਸੀਂ ਫੇਰ ਕਹਿੰਦੇ ਬਰੀਡ ਖਤਮ ਹੋ ਗਈ। ਬਰੀਡ ਕਿਉਂ ਨਹੀਂ ਲੈਂਦੇ ਆਗੇ?
ਮੈਂ ਹਰੇਕ ਹੀ ਵੀਡੀਓ 'ਚ ਰੋਣਾ ਵੀ ਪੰਜਾਬ ਦੀ ਸਾਂਭ ਲਓ ਨਸਲ।
ਲੈ ਕਿਉਂ ਨਹੀਂ ਲੈਂਦੇ? ਪੰਜਾਬ 'ਚ ਲੈ ਰਹੇ ਆ।
ਜਦੋਂ ਹੁਣ ਬਾਈ ਪੈਸੇ ਨਹੀਂ ਲਾਊਗਾ ਅਗਲਾ, ਫਿਰ ਮੈਂ ਕੀ ਕਰੂੰਗਾ?
ਹਾਂ, ਪੁਰਾਣੀ ਬਲੱਡ ਲਾਈਨ ਦੇਖੀ ਆ ਇਹਦੀ ਬਈ, ਇਹ ਦੁੱਧ ਵਾਲੀਆਂ ਬੱਕਰੀਆਂ ਨਾ ਇਹਦੀ ਅਸੀਂ ਜ਼ਿਆਦਾ ਨਸਲ ਦੇਖੀ ਆ ਬਈ, ਜਿਹੜੀ ਦੁੱਧ ਵਾਲੀ ਬੱਕਰੀ ਆ ਸਾਡੇ ਕੋਲੋਂ ਖਤਮ ਹੋਈ ਜਾਂਦੀ ਆ। ਅਸੀਂ ਕੱਲਾ ਸਨੱਖ ਪੁਣੇ ਜਾਂ ਕਾਲੇ ਰੰਗ 'ਚ ਪੈ ਗਏ ਜਾਂ ਮੱਖੀ ਚੀਨੇ 'ਚ ਪੈ ਗਏ। ਮੱਖੀ ਚੀਨੀ ਥੱਲੇ ਲੀਟਰ ਦੁੱਧ ਨਹੀਂ ਹੁੰਦਾ, ਮੱਖੀ ਚੀਨੀ ਬੱਕਰੀ ਲੈ ਕੇ ਦਿਓ ਜੀ। ਬਾਈ ਜੀ ਇਹ ਬੱਕਰੀ ਮਾਲਕ ਨੇ 6 ਲੀਟਰ ਦੱਸਿਆ, ਪਰ ਅਸੀਂ 5 ਲੀਟਰ ਮੰਨ ਕੇ ਲਈ ਆ ਵੀ ਬੱਕਰੀ 5 ਵੀ ਦੁੱਧ ਦੇਗੀ ਨਾ ਸਾਨੂੰ, ਅਸੀਂ ਇਹਦੇ ਥੱਲੇ 7 ਚੋਲਾਂਗੇ। ਕਲਰ ਦੇਖੋ, ਚਿੱਟਾ ਕਲਰ ਆ ਗਿਆ, ਕਾਲਾ ਆ ਗਿਆ ਤੇ ਖਾਕੀ ਆ ਗਿਆ। ਠੀਕ ਆ ਜੀ, ਤਿੰਨ ਕਲਰ ਨੇ, ਕਲਰਾਂ ਦੀ ਕੀਮਤ ਪੈਂਦੀ ਆ। ਜਿਹੜੇ ਅੱਜ ਤੋਂ 7-8 ਸਾਲ ਪਹਿਲਾਂ ਮੁਕਾਬਲੇ ਹੁੰਦੇ ਸੀਗੇ, ਤੁਹਾਨੂੰ ਮੈਂ ਡਾਕਟਰ ਮਿਲਾ ਦੂੰ, ਮੈਂ ਖੁਦ ਉਹ ਮੁਕਾਬਲੇ ਵਿੱਚ ਬੱਚੇ ਪਾਏ ਹੋਏ ਨੇ। ਕਲਰ ਦੇ ਮੁਤਾਬਕ ਨੰਬਰ ਲੱਗਦੇ ਸੀਗੇ, ਜੇ ਇਹਦੇ ਤਿੰਨ ਕਲਰ ਆ ਤਾਂ ਇਹਦੀ ਕਲਰਾਂ ਦੇ 3 ਨੰਬਰ ਲੱਗਦੇ ਸੀ।
ਹਾਂਜੀ,
ਬੱਕਰੀ ਦਾ ਅਣਜਲ ਪਤਾ ਨਹੀਂ ਕਿੱਥੇ ਦਾ ਜੋਰਾਵਾਰਾ ਨੇ ਖਿੱਚ ਕੇ ਲਿਜਾਣਾ ਕਿ ਨਹੀਂ, ਠੀਕ ਹੈ ਨਾ।
ਚਲੋ ਕੋਈ ਕਿਸਮਤ ਜਾਂ ਬਾਈ ਦੇ ਘਰ ਦਾ ਹੀ ਬਾਈ।
ਤੂੰ ਲੈ ਕੇ ਆਇਆ ਜਾਂ ਨਹੀਂ ਲੈ ਕੇ ਆਇਆ, ਵੇਚਣ ਨੂੰ ਜਾਂ ਦਿਖਾਉਣ ਨੂੰ ਲਿਆਇਆ, ਜੋ ਵੀ ਕਰਨ ਨੂੰ ਆਇਆ, ਆਹ ਲੈ ਬੱਕਰੀ ਤੇਰੀ ਦੇ।
ਹਾਂਜੀ, ਲਓ ਜੀ,
ਹੁਣ ਮੈਂ ਕੱਚਾ ਮਾੜਾ ਮੋਟਾ ਕੱਤਾ ਕਿ ਪੱਕਾ ਲਾਵਾਂ?
ਇਹਦਾ ਹੀ ਹੁਣ ਤੁਸੀਂ ਦੇਖਣਾ ਬਾਬਾ ਜੀ।
ਨਹੀਂ ਨਹੀਂ, ਤੂੰ ਦੱਸ ਦੇ ਮੈਨੂੰ ਵੀ ਕਿੰਨੇ ਦੀ ਲੈ ਦਈਏ, ਸਾਰਾ ਕੁਝ ਛੱਡ ਕੇ ਦੱਸ ਦੇ।
ਉਰੇ ਆ ਜਾਓ ਜੀ। ਮੈਂ ਛੱਡ ਕੇ ਦੱਸਤਾ ਜੀ।
ਨਹੀਂ ਛੱਡਿਆ, ਮੰਨ ਲਿਆ ਕਰ, ਮੰਨ ਲਿਆ ਕਰ।
ਨਹੀਂ ਨਹੀਂ ਦੱਸਤਾ ਜੀ, ਬਾਪੂ ਮੰਨ ਲਿਆ ਮੈਨੂੰ ਮਾਰ ਯਾਰ। ਬਾਬੇ ਆਪਣੇ ਕਿੰਨੀਆਂ ਕੁ ਰਹਿ ਗਈਆਂ ਇਹ?
ਮੇਰੀ ਤਾਂ ਸੁਣ ਲੈ, ਮੈਨੂੰ ਪਤਾ ਵੀ ਨਹੀਂ ਬਲੱਡ ਲੈਣੇ ਲੋਕਾਂ ਨੇ ਸਾਂਭੀ, ਇਹ ਲੋਕੀ ਸਾਂਭਦੇ ਨਹੀਂ, ਬਲੱਡ ਲੈਣੀ ਸਾਂਭਦੇ।
ਫੇਰ
ਅਸੀਂ
ਪਹਿਲਾਂ ਤਾਂ ਬਲੱਡ ਲਾਈਨ ਦੇ ਛੱਡੋ, ਪਹਿਲਾਂ ਤਾਂ ਕਲਰ ਹੀ ਹੈ ਨਹੀਂ।
ਕਲਰ ਵੀ ਤੇ ਬਲੱਡ ਲਾਈਨ ਵੀ ਹੈ ਨਹੀਂ ਜੀ। ਇਹ ਜਿਹੜੀ ਲੋਕ ਕਹਿੰਦੇ ਆ ਬਾਪੂ ਮਹਿੰਗਾ ਸਿਆਣੀਆਂ ਬੱਕਰੀਆਂ ਦੇਖਣੀਆਂ ਜੀ, ਅੱਜ ਵੀਡੀਓ ਕੱਢ ਲਓ ਬਾਪੂ ਮਹਿੰਗੇ ਗੁੱਜਰ ਦੀ ਪਾਕਿਸਤਾਨ ਦੀ, ਉਹਦੇ ਨਾਲੋਂ 19 ਹੋਊਗੀ, 18 ਨਹੀਂ ਹੋਊਗੀ ਇਹ, ਉਹਦੇ ਨਾਲੋਂ ਵਧੀਆ ਬੱਕਰੀ ਆ, ਪੰਜਾਬ ਦੀ ਧਰਤੀ ਦੀ ਜੰਪਲ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜਾ ਇਹਦਾ ਪਿਆਨਾ ਲੱਗਿਆ ਹੈ ਵਾ, ਇਹ ਹਰੇਕ ਜਾਨਵਰ ਨੂੰ ਨਹੀਂ ਲੱਗਦਾ।
ਤੂੰ ਲਾ ਲਾ, ਤੇ ਕੋਈ ਨੰਬਰ ਹੈ ਨਹੀਂ
ਉਹੀ ਤਾਂ ਗੱਲ ਆ ਬਾਬਾ ਜੀ।
ਭੇਜਦਾ।
ਭਲਵਾਨ ਜੀ ਦੱਸੋ ਕਰਾਂ,
ਤੇ ਤੁਸੀਂ ਦੱਸਣਾ ਬਾਬਾ ਜੀ।
ਬੱਕਰੀ ਦੇਤੀ ਤੇਰੀ 55,000 ਦੀ।
ਉਹ ਨਹੀਂ ਹੋਣੀ ਬਾਬੇ, ਬਹੁਤ ਘਰ ਫਿਰਦੇ ਨੇ, ਮੈਂ ਤਾਂ ਉਹਨਾਂ ਨੂੰ ਨਹੀਂ ਦਿੱਤੀ। ਇਹ ਤਾਂ ਤੁਹਾਡੇ ਮੂੰਹ ਮੱਥੇ ਲਾਗਦੇ ਹੋ। ਚੱਲ
ਤੈਨੂੰ ਤਾਂ ਗੱਲ
ਫਿਰ ਦੱਸ ਦੇ ਯਾਰ ਸਾਰਾ ਕੁਝ ਸਾਡੇ ਲਈ ਕਿੰਨੇ ਦੀ ਹੈ?
ਬਾਬਾ ਜੀ ਛੱਡਤਾ, ਕਹਿ ਜੀ ਪੂਰੇ 80,000 ਦੀ ਬੱਕਰੀ ਹੋਊਗੀ ਜੀ।
ਕਿੰਨੇ ਦੀ?
ਇਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਨਾ ਬੱਤ ਨਾ ਨਾ।
ਉਹ ਕਹਿੰਦੀ ਦੇ ਦੇ।
ਉਹ ਕਹਿੰਦੀ ਕਿੱਥੇ ਇੰਨੇ ਦੀ ਨਹੀਂ ਹੈ, ਉਹ ਐਂ ਕਹਿੰਦੀ ਆ ਵੀ ਇੱਕ ਬੱਕਰੇ ਦੀ ਵੀਡੀਓ ਆਈ ਤੀ ਨਾ ਰੋਂਦੇ ਦੀ ਪਿੱਛੇ ਜੇ, ਇਹ ਐਂ ਕਹਿੰਦੀ ਆ, ਕਹਿੰਦੀ ਜਾਊਂਗੀ ਤਾਂ ਸਹੀ ਪਰ ਪੁੱਲ ਪੂਰੇ।
ਨਹੀਂ ਨਹੀਂ, ਉਹ ਕਹਿੰਦੀ ਦੇ, ਐਂ ਕਿਹਾ, ਆਵਾਜ਼ ਮਾਰੀ ਉਹਨੇ। ਉਹ ਛੱਡ ਤੂੰ ਉਹਨੂੰ
ਠੀਕ ਆ, ਤੇਰੇ ਨਾਲ ਸੌਦੇਬਾਜ਼ੀ, ਅਸੀਂ
ਬਾਈ ਠੀਕ ਹੁੰਦੀ ਮੈਂ ਮੋੜ ਦਿੰਦੀ ਸੋਹਣੇ ਭਾਈ।
ਭਲਵਾਨ, ਅੜਨਾ ਦੇ
ਸੌਦੇਬਾਜ਼ੀ ਵਾਲੀਆਂ ਤੇਰੇ ਨਾਲ ਗੱਲਾਂ ਨਹੀਂ ਕਰੀਆਂ। ਠੀਕ
ਨਹੀਂ ਜੀ, ਨਹੀਂ ਜੀ, ਨਹੀਂ ਹੁੰਦੇ ਜੀ।
ਦੇ। ਹੈਂ
ਆ ਦੇ ਤਾਂ ਭਰਿਆ ਭਾਂਡਾ।
ਕਰ ਲੈ।
ਖਾਨ ਆਪਾਂ ਨੂੰ ਇੰਨਾ ਇੰਨਾ ਚਿਰ ਹੋ ਗਿਆ ਮੰਡੀਆਂ 'ਚ ਫਿਰਦਿਆਂ ਨੂੰ, ਇਹੀ ਜਿਹੀਆਂ ਕਿੰਨੀਆਂ ਕੁ ਹਵਾਨਿਆਂ ਦੀਆਂ ਹੋ ਗਈਆਂ।
ਜਾਂ 56 ਦੀ ਹੋ ਗਈ, ਚੁੱਪ ਕਰ ਜਾ, ਰੱਖ ਲਾ।
ਉਹ ਨਹੀਂ ਹੁੰਦੀ ਬਾਬਾ, ਕਿੱਥੇ 1000 ਦੇ ਤੁਹਾਡਾ ਦੋ ਜਣਿਆਂ ਦਾ ਮੂੰਹ ਮੱਥਾ 1000 ਰੁਪਈਏ ਦੀ ਇੱਜ਼ਤ। ਉਹ ਜਾ ਭਰਾਵਾ ਮੇਰਿਆ, ਮੈਂ ਤਾਂ ਕਦੇ ਮੈਂ ਨਹੀਂ ਦੇਖਦਾ ਹੁੰਦਾ, ਮੈਂ 5-4 ਹਜ਼ਾਰ ਨਹੀਂ ਦੇਖੇ।
ਹੈਪੀ ਖੜਤਾ ਜਾ ਤੁਰੇ ਹਾਜ਼ਰ। ਹੈਪੀ ਆ ਉਰੇ ਜਰਾ। ਭਲਵਾਨ ਜੀ, ਇਹ ਭਲਵਾਨ ਜੀ ਆ ਸਾਹਮਣੇ ਦੱਸ ਦੇ ਵੀ ਦੇਣੀ ਆ ਬੱਕਰੀ, ਕਿੰਨੇ ਦੀ ਦੇਣੀ ਆ?
ਹਾਂਜੀ
ਬਸ ਹਾਂ ਨਾ,
ਬੰਦਾ ਜਾਣ ਲਓ, ਕਿਉਂ ਆਪਾਂ ਭਜਾਉਣਾ ਨਹੀਂ ਬੰਦਾ ਵੇ।
ਉਹ ਯਾਰ, ਉਹ ਬਾਬੇ ਮੈਂ ਕਦੋਂ
ਦੇਖ ਤੂੰ ਵੀ ਯਾਰ ਦੋਸਤ ਆ, ਉਹ ਵੀ ਯਾਰ ਦੋਸਤ ਆ, ਨਾ ਮੈਂ ਤੈਨੂੰ ਜ਼ੋਰ ਨਾ ਕਹਿਣਾ, ਨਾ ਮੈਂ ਉਹਨੂੰ ਕਹਿਣਾ।
ਸਹੀ ਗੱਲ ਹੈ।
ਬਾਈ
ਮੈਂ ਫਿਰ ਇੱਕੋ ਹੀ ਸੱਟ ਮਾਰਨੀ ਆ, ਮੈਂ ਬੱਕਰੀ ਦੇਤੀ ਦੇਤੀ, ਦੇਣੀ ਆ ਨਹੀਂ ਤੇ ਬਾਹਰ ਨਿਕਲ ਜਾਗੇ ਭਾਈ।
ਉਹ ਚਲੋ ਕੋਈ ਗੱਲ ਨਹੀਂ, ਦੱਸਤਾ ਜੀ ਟਿਕਾਣੇ ਤੇ, ਦੱਸਤਾ ਜੀ ਪੂਰੇ 80 ਦੀ, 1000 ਘੱਟ ਦੇ ਦੋ ਲੈ।
ਦੱਸ ਦੇ ਮੈਨੂੰ ਹੁਣ, ਦੱਸ ਦੇ ਤੂੰ ਟਿਕਾਣੇ ਤੇ। ਦੱਸ ਦੱਸ ਦੱਸ। ਉਹ ਤਾਂ ਬਹੁਤ ਚਿਰ ਦੇ ਸੁਣੀਆਂ ਨੇ, 1007 ਹੀ ਹੋਰ ਲੈ ਲਾ।
ਉਹ ਨਹੀਂ ਬਾਪੂ ਮੇਰਾ ਕਾਹਨੂੰ ਮੇਰੇ ਨਾਲ ਉਹ ਕਰਦਾ,
60 ਤੋਂ ਅੰਦਰ ਕੀ ਆ ਦੱਸ?
ਹਾਂ
ਉਹ ਤੇਰੇ ਮੂਹਰੇ ਦੋ ਹੱਥ ਬੰਨੇ ਕਾਹਨੂੰ।
ਕੋਈ ਨਹੀਂ ਯਾਰ, ਗੁੱਸਾ ਕਿਸੇ ਦਾ ਨਹੀਂ ਕਰਨਾ, ਗੁੱਸਾ
ਮੈਂ ਝੂਠ ਬੋਲ ਦਿੰਦਾ।
ਉਹ ਗੁੱਸਾ ਨਹੀਂ, ਮੈਂ ਗੁੱਸਾ ਨਹੀਂ ਕਰਦਾ।
ਨਹੀਂ ਕਰਨਾ ਕਿਸੇ ਦਾ।
ਕਿੱਥੇ ਰਹਿ ਗਈਆਂ ਇਹ ਜਿਹੀਆਂ
ਬੋਲ ਬੋਲ ਛੇਤੀ ਕਰ, ਵੀਡੀਓ ਬਹੁਤ ਲੰਬੀ ਹੋਣੀ, ਉਹ ਦੇਖਦੇ ਨਹੀਂ ਫਿਰ ਅਗਲੇ।
ਕਸੇ ਦੰਦਾਂ ਵਾਲੀਆਂ ਵੀਰੇ, ਲੱਖ ਲੱਖ ਰੁਪਈਆ ਦੀਆਂ ਵਿਕਦੀਆਂ ਨੇ ਕਸੇ ਦੰਦਾਂ ਵਾਲੀਆਂ।
ਉਹ ਵੀਡੀਓ ਉਹ ਛੱਡ ਯਾਰ, ਉਹ ਛੱਡ, ਤੂੰ ਇੱਧਰ ਗੱਲ ਕਰ, ਇੱਧਰ ਗੱਲ।
ਬਾਬਾ ਜੀ ਤੁਸੀਂ ਦੱਸਣਾ ਜੀ, ਹੁਣ ਧੱਕਾ ਨਾ ਮੇਰੇ ਨਾਲ ਕਰੋ। ਆਪਾਂ ਵੀ ਹੁਣ ਨਹੀਂ ਨਹੀਂ, ਮੈਂ ਨਹੀਂ ਧੱਕਾ ਕਰਦਾ।
ਤੂੰ ਧੱਕਾ ਹੁਣ ਕਰਾ ਰਿਹਾ, ਤੂੰ ਆਪ ਸਾਡੇ ਨਾਲ ਕਰ ਰਿਹਾ ਧੱਕਾ।
ਚਲੋ ਪੂਰੇ ਕਰ ਦਿਓ ਬਾਬਾ ਜੀ।
ਹੁਣ ਆ ਬਾਈ ਬਾਪੂ ਜੀ ਫਿਰਦੇ ਸਾਰੇ, ਕਿਹਨੂੰ ਮਰਜ਼ੀ ਦਿਖਾ ਦਿਓ, ਦਿਖਾਓ ਬੱਕਰੀ ਦਾ ਦਿਖਾਓ ਕਿਸੇ ਨੂੰ ਵੀ ਘਾਟ ਆ ਕੋਈ ਨਹੀਂ ਹੋਣੇ ਜੀ।
ਬਸ ਯਾਰ ਫੇਰ ਉਹੀ ਗੱਲ, ਤੂੰ ਦਿਖਾ ਲਈ ਬੱਕਰੀ, ਜੇਬ 'ਚ ਪਾ ਲਾ। ਉਹ ਪਾ ਲਾ ਜੇਬ 'ਚ, ਪਾ ਲਾ ਜੇਬ 'ਚ।
ਉਹ ਪਾ ਲੂੰ ਮੈਂ ਜੇ ਮੈਨੂੰ ਸਹੀ ਲੱਗਣਗੇ।
ਮੈਂ ਕਹੂੰਗਾ ਹੀ ਕੁਛ ਤੈਨੂੰ, ਜੇਬ 'ਚ ਪਾ ਲਾ, ਜੇਬ 'ਚ ਤਾਂ ਪਾ ਲਾ।
ਨਹੀਂ ਹੋਣੀ ਜੀ, ਉਹ ਮੈਨੂੰ ਪਤਾ ਹੀ ਜਿੱਥੇ ਤੁਸੀਂ ਕਹੋਗੇ ਮੈਨੂੰ
ਲੈ
ਪਤਾ ਹੁੰਦਾ ਜੀ।
ਤੂੰ ਪਹਿਲੇ ਪੁੱਜੀ ਬੈਠਾ
ਜੇਬ 'ਚ ਪਾ ਲਾ ਯਾਰ ਭਲਵਾਨ, ਮੰਨ ਵੀ ਲੈ।
ਉਹ ਬਾਈ ਰੋਜ਼ ਬੱਕਰੀ ਖਰੀਦੀਆਂ, ਬੱਕਰੀ ਵੇਚੀ ਦੀਆਂ।
ਫੇਰ ਅਗਲੇ ਨੇ ਕਹਿਣਾ ਬਾਬਾ ਉਹ ਹੱਥ ਨੂੰ ਲਾਉਂਦਾ ਕੁਛ, ਮੈਂ ਹੁਣ ਜੇ ਹੱਥ ਲਾਊਂ ਤਾਂ ਵੀ ਮਾੜਾ, ਤੂੰ ਜੇਬ 'ਚ ਪਾ ਲਾ।
ਹੱਥ ਨੂੰ ਕਿਹੜਾ ਮੇਰੇ ਜ਼ਹਿਰ ਲਾਉਂਦੇ ਹੋ? ਮੈਨੂੰ ਤਾਂ ਇਹ ਵੀ ਭਰਾ ਮੇਰਾ ਹੋਇਆ ਜੀ ਆ, ਤੁਸੀਂ ਵੀ ਉਹੇ ਜੀ ਹੋ, ਤੁਹਾਨੂੰ ਤਾਂ ਦੋਨੇ ਤਰ੍ਹਾਂ ਇੱਕ ਬਰਾਬਰ ਆ।
ਮੇਰੀ ਗੱਲ ਸੁਣ ਲੈ, ਬੱਕਰੀ ਉਹ ਯਾਰ ਰੌਲਾ ਨਾ ਪਾ, ਜੇਬ 'ਚ ਪਾ ਲਾ ਪੈਸੇ, ਜੇਬ 'ਚ ਪਾ ਲਾ ਨਾ ਪੈਸੇ, ਪਾ ਲਾ ਯਾਰ, ਮੰਨ ਵੀ ਲਈਦੀ ਹੁੰਦੀ ਆ।
ਉਹ ਮੇਰਾ ਹਲਕੇ ਐਡਾ ਕੀ ਕਰਾਂ, ਉਹ 500 ਹੀ ਪਾ ਲਾ ਹੁਣ ਜੇਬ 'ਚ।
ਮੈਂ ਕਹੂੰਗਾ ਹੀ ਕੁਛ,
ਨਹੀਂ ਇਹ ਐ ਨਹੀਂ ਨਾ ਪੈਂਦਾ, ਇਹ ਐ ਨਹੀਂ ਨਾ ਬਾਬਾ ਜੀ ਪੈਂਦਾ।
ਗੁੱਟੀ ਵੀ ਦੇ ਦਿਆਂਗੇ, 50,000 ਦੀ ਗੁੱਟੀ ਦੇ ਦਿੰਦਾ, ਲੈ ਫੜ
ਉਹ ਗੁੱਟੀਆਂ ਛੱਡੋ, ਲੈ ਲੈ ਫੜੋ ਜੀ, ਮੇਰੇ ਤੋਂ ਲੱਖ ਰੁਪਈਏ ਦੀ ਲੈ ਲਓ। ਲੈ ਲੈ
ਨਾ, ਤੂੰ ਤਾਂ ਬਿੜੀਆਂ ਲਾਉਣ ਲੱਗ ਗਏ।
ਚੱਕ।
ਲੈ ਆ ਲੈ ਲਓ, ਲੈ ਲੈ ਲੈ
ਵੱਡੀ ਕਿਹੜੀ ਹੈ, ਛੋਟੀ?
ਨਹੀਂ ਮੈਂ ਵੱਡੀਆਂ ਹੋਰ ਕਰ ਦੇਣਾ। ਆ ਲੈ ਫੜ, ਗੱਲ ਸੁਣ ਮੇਰੀ, ਗੱਲ ਸੁਣ।
ਹੈਂ। ਹਾਂ ਜੀ,
60,000 ਦੀ ਬੱਕਰੀ ਹੋ ਗਈ, ਚੁੱਪ ਕਰ ਜਾ।
ਨਹੀਂ ਹੁੰਦੀ ਬਾਬਾ ਜੀ। ਉਹ ਕਿੱਥੇ ਜੀ ਬਾਬੇ, 65 ਲੱਗ ਗਿਆ, ਮੈਂ ਤਾਂ ਵੀ ਨਹੀਂ ਦਿੱਤੀ।
ਉਹ ਬਾਲਾ
ਹਾਂ ਬੱਕਰੀ ਤੇ ਕਿੱਥੇ? ਹਾਂ ਹਾਂਜੀ ਹਾਂ, ਇਹਦਾ ਬਾਬੇ ਦੀ ਕਦਰ ਕਰਦਾ ਮੈਂ ਇੱਕ ਵੀ, ਕੋਈ ਗੱਲ ਨਹੀਂ ਵੀ ਕਿੱਡੀ ਕੁ ਗੱਲ ਆ, ਇੱਥੇ ਹੀ ਫਿਰਦੇ ਨੇ ਬੰਦੇ, ਕਿਹੜਾ ਕਿਤੇ ਪਾਕਿਸਤਾਨ ਬਾਗੇ। ਹੈਂ ਬੱਕਰੀ ਮੈਨੂੰ ਬੰਬੇ ਪਹੁੰਚਾ ਦੇਣ ਦੇ 2.5 ਲੱਖ ਦੀ ਆ।
ਤੇਰੀ ਮਰਜ਼ੀ ਆ, ਸੋਚ ਲੈ। ਯਾਰ ਬੰਬੇ ਭੈਣ ਚਾਵੇ ਜਾਂਦੀ ਜਹਾਜ਼ 'ਚ ਮਰ ਗਈ, ਕੌਣ ਦੇਊਗਾ 2.5 ਲੱਖ?
ਹਾਂ ਮੈਨੂੰ ਪਹਿਲਾਂ ਅਗਲੇ ਫਿਰ ਪੰਜਾਬ 'ਚ ਲੈਂਦੇ ਨਹੀਂ।
ਹਲਾ ਇੱਥੇ ਪੰਜਾਬ 'ਚ ਦਵੋ ਯਾਰ, ਅਸੀਂ ਫੇਰ ਕਹਿੰਦੇ ਬਰੀਡ ਖਤਮ ਹੋ ਗਈ। ਬਰੀਡ ਕਿਉਂ ਨਹੀਂ ਲੈਂਦੇ ਹੈਗੇ?
ਮੈਂ ਹਰੇਕ ਹੀ ਵੀਡੀਓ 'ਚ ਰੋਨਾ ਵੀ ਪੰਜਾਬ ਦੀ ਸਾਂਭ ਲਓ ਨਸਲ।
ਲੈ ਕਿਉਂ ਨਹੀਂ ਲੈਂਦੇ? ਪੰਜਾਬ 'ਚ ਲੈ ਰਹੇ ਆ,
ਜਦੋਂ ਹੁਣ ਬਾਈ ਪੈਸੇ ਨਹੀਂ ਲਾਊਗਾ ਅਗਲਾ, ਫਿਰ ਮੈਂ ਕੀ ਕਰੂੰਗਾ? ਪੈਸੇ ਵੀ ਲੱਗਣਗੇ ਫਿਰ ਚੀਜ਼ ਤੇ।
ਲੈ ਰਹੇ ਆ ਪੰਜਾਬ ਦੇ ਵਿੱਚ।
ਹੁਣ ਮੇਰੀ ਗੱਲ ਸੁਣ ਬਾਬਾ, ਤੁਹਾਡੀ ਸਾਰਿਆਂ ਨਾਲੋਂ ਮੈਂ ਵੱਡੀ ਕਰਦਾ, ਮੇਰੇ ਤੋਂ ਸਾਰੇ ਤੁਸੀਂ ਇੱਜ਼ਤਦਾਰ ਬੰਦੇ ਹੋ।
ਨਹੀਂ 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 ਸੁਣਦੀ ਨਹੀਂ, ਉਹ ਤਾਂ ਫੜੀ ਕਰਕੇ ਕਰਦੀ ਆ ਬੱਕਰੀ, ਫੜੀ ਕਰਕੇ ਕਰਦੀ ਆ।
ਨਹੀਂ ਸਾਰੇ ਛੱਡ ਦੇ ਬਾਈ, ਛੱਡੇ, ਸਾਰੇ ਇੱਜ਼ਤਦਾਰ ਬੰਦੇ ਹੋ ਤੁਸੀਂ।
ਉਹ ਗਲ ਉਹਦੇ ਵਿੱਚ ਵੱਜਦੇ ਆ ਗਾਨੀ ਚ ਉਂਗਲ।
ਮੈਨੂੰ ਐਂ ਦੱਸੋ, ਮੰਡੀ ਇਹ ਗਾਨੀ ਚ ਉਂਗਲ ਕਰਕੇ ਹੋ ਜਾਂਦਾ, ਆਪਾਂ ਮੰਡੀਆਂ 'ਚ ਜਾਂਦੇ ਆ, ਇਹੀ ਜਿਹੀਆਂ ਕਿੰਨੀਆਂ ਕੁ ਬੱਕਰੀਆਂ ਆਉਂਦੀਆਂ ਬਾਈ ਖਾਲਸਾ ਜੀ?
ਕਿੰਨੀ ਕੋਈ ਮਿਲਦੀ ਇੱਕ?
ਕੋਈ ਮਿਲਦੀ ਆ,
ਉਹ ਯਾਰ ਗੱਲ ਸੁਣ ਲੈ ਹੁਣ ਇੱਕ ਮਿੰਟ, ਇੱਧਰ ਵੀ ਸੁਣ ਇੱਕ ਮਿੰਟ, ਮੈਂ ਇਹਦਾ ਜਵਾਬ ਦਿੰਦਾ।
ਹਾਂਜੀ,
ਜੇ ਕੋਈ ਹੀ ਆਉਂਦੀ ਆ ਤਾਂ ਰੁਪਈਏ ਲਾਉਣ ਵਾਲਾ ਵੀ ਕੋਈ ਹੀ ਆਉਂਦਾ ਨਹੀਂ, 20,000 ਹੀ ਲਾਉਂਦਾ ਅਗਲਾ।
ਕੋਈ ਆਉਂਦਾ, ਕੋਈ ਆਉਂਦਾ, ਇਹ ਵੀ ਜਾਇਜ਼ ਆ।
ਉਹ ਬਾਬੇ ਚੀਜ਼ ਤੇ ਤਾਂ ਲੱਗਣੀ ਆ,
ਫਿਰ ਤੇਰੀ ਗੱਲ ਦਾ ਜਵਾਬ ਦਿੱਤਾ ਵੀ ਲਾਉਂਦੇ ਵੀ ਅਗਲਾ ਕਹਿੰਦਾ ਬਾਬਾ ਜੀ 20 ਦੀ ਲੈ ਦਿਓ।
ਚੱਲ ਹੁਣ ਤੂੰ ਐਂ ਦੱਸ ਜਾ ਵੇਚਣੀ ਕਿੰਨੇ ਦੀ ਆ, ਮੁੱਕਦੀ
ਹਾਂ
ਇਹਦਾ ਤੁਸੀਂ ਦੱਸਣਾ ਯਾਰ ਹੁਣ।
ਗੱਲ ਕਰ।
ਯਾਰ ਹੁਣ ਦੱਸੀ ਤਾਂ ਦੱਸ ਤਾਂ ਦਿੱਤਾ ਤੈਨੂੰ, ਅਸੀਂ ਤਾਂ ਸਿਰਾ ਕਹਿਤਾ।
ਨਹੀਂ ਸਿਰਾ ਨਹੀਂ ਕਿਹਾ ਜੀ।
ਇੱਧਰ ਸੁਣ, ਮਾਲਕ 50,000 ਦਾ ਗਾਹਕ ਸੀ, 60 ਲਾਤਾ।
ਹਾਂ ਸਹੀ ਆ।
ਉਹ ਕੋਈ ਗੱਲ ਨਹੀਂ ਬਾਈ, ਗਾਹਕ ਤਾਂ ਹੁਣ ਮੈਨੂੰ ਵੀ ਦਿਖਦਾ ਵੀ ਮੈਨੂੰ ਵੀ ਪਤਾ ਵੀ ਚੀਜ਼।
ਅੱਛਾ ਹੁਣ ਤੂੰ ਕਹਿਣਾ ਕੀ ਆ, ਮਾੜਾ ਜਿਹਾ ਦੱਸੀ ਮਾੜਾ ਜਿਹਾ, ਮੁੱਕਦੀ ਗੱਲ ਕਰੀਏ, ਇੰਨੀ ਲੰਮੀ ਵੀ ਨਾ ਬਣਾਓ ਗੱਲ ਨੂੰ।
ਇਹਦਾ ਹੁਣ ਤੁਸੀਂ ਦੇਖਣਾ ਵੀ ਕੀ
ਨਾ
ਬੋਲ ਬੋਲ ਭਲਵਾਨ,
ਮੁੱਕਦੇ।
ਤੂੰ ਦੱਸ ਕਿੰਨੇ ਦੀ ਆ?
ਇੱਕ ਭਲਵਾਨ ਇੱਕ ਟੁੱਕ ਦੱਸ ਦੇ ਬਾਬੀ, ਇੰਨੇ ਤੋਂ ਘੱਟ ਮੈਂ ਦੇਣੀ ਨਹੀਂ।
ਹਾਂ ਨਾ ਬਸ
ਜਾਂ 75,000 ਦੀ ਬੱਕਰੀ ਲੈ ਜਾਓ ਜੀ, ਲੈ ਫੜੋ,
ਤੇਰੀ ਮਰਜ਼ੀ ਆ, ਜੇ ਤਾਂ ਬੱਕਰੀ ਦੇਣੀ ਆ ਦੇਖ ਲਾ, ਫੇਰ ਤਾਂ ਮੈਂ ਰਹਿ ਕਰਕੇ ਦੱਸ ਦਿੰਦਾ।
ਆ ਫੜੋ।
ਹੈਪੀ ਉਰੇ ਆ।
ਉਹ ਠੀਕ ਆ, ਮੁੱਲ ਤਾਂ ਸੋਹਣਾ ਹੀ ਲੱਗਿਆ ਹੋਇਆ।
ਹੈਂ
ਠੀਕ ਆ, ਹੁਣ ਐਵੇਂ ਚੱਕਰਾਂ ਨਹੀਂ, ਬੱਕਰੀ ਵਿਕ ਜਾਂਦੀ ਆ।
ਉਹ ਬਾਬਾ ਜੀ 1000 ਘੱਟ 1000 ਵੱਧ ਵਾਲੀ ਚੀਜ਼ ਨਹੀਂ ਬਾਪੂ, ਚੀਜ਼ ਨਹੀਂ, ਚੀਜ਼ ਦੱਸੋ ਤੁਸੀਂ।
ਠੀਕ ਆ, ਫਿਰ ਹੁਣ ਆਪਾਂ ਮੁੱਲ ਤਾਂ ਮਾੜਾ ਨਹੀਂ ਲਾਇਆ। ਹੁਣ ਰਾਹ ਵਾਲੀ ਗੱਲ ਹੀ ਨਹੀਂ, ਉਹ ਤਾਂ ਬੰਦੇ ਵਾਲੀ ਗੱਲ ਹੀ ਨਹੀਂ ਕਰਦਾ ਕੋਈ, ਤਾਂ ਬੋਲੇ ਸਮਝਦਾ ਜਿਵੇਂ ਆਪਾਂ ਬੋਟੀ ਹੁੰਦੇ ਆ।
ਹਾਂਜੀ ਚੀਜ਼ ਦੱਸੋ ਜੀ।
ਇਹ ਨਹੀਂ ਪਤਾ ਸੀ ਕਿੰਨਾ ਕੰਜਰਖਾਨਿਆਂ 'ਚ ਹੀ ਰਹੇ ਆ।
ਭਲਵਾਨ ਜੀ 60,000 ਦੀ ਚੱਲਦੀ ਆ, 61,000 ਦੀ ਚੱਲਦੀ ਆ ਬੱਕਰੀ,
ਜੀ ਲਓ ਜੀ, ਪੂਰੇ 70,000 ਦੀ ਲੈ ਜਾਓ। ਆ ਫੜੋ ਜੀ, ਆ ਫੜੋ ਜੀ,
62,000 ਦੀ ਦੇ ਬੱਕਰੀ।
ਮੈਂ ਠੀਕ ਆ, ਹੁਣ ਰੱਖ ਲਾ।
ਆ ਫੜੋ, ਪੂਰੇ 70,000 ਦੀ ਲੈ, ਆ ਪੂਰੇ 70 ਦੀ
62,000 ਕਹਿਤਾ ਤੈਨੂੰ,
ਆ ਫੜ ਇੱਧਰ, ਪੂਰੇ 63,000 ਦੀ ਆ,
ਲੈ ਫੜਾ, ਪੂਰੇ 70,000 ਦੀ ਹੋਊਗੀ। ਆ ਫੜੋ,
ਉਹਨੇ ਦੀ ਹੋ ਗਈ ਪੂਰੇ 65,000 ਦੀ। ਪੂਰੇ 65 ਦੀ ਆ,
ਚੱਕ 65 ਦੀ ਹੋ ਗਈ।
ਜਾ ਲੈ ਜਾ,
ਚੱਲ ਆ ਹੈਪੀ ਇੱਧਰ ਆ ਜਾ, ਉਰੇ ਆ ਜਾ, ਆ ਜਾ, ਮਾਲਕ ਖੁਸ਼ ਕਰੇ।
65 ਦੀ ਆ।
ਇੱਧਰ ਆ ਬਰਾ, ਬੱਕਰੀ ਫੜਾ, ਬੱਕਰੀ ਫੜਾ,
ਵਾਧਾ ਕਰੇ 65 ਦੀ ਹੋ ਗਈ ਬਸ।
ਲੈ ਭਰਾ, ਤੈਨੂੰ ਕਰਮ ਵਾਲੀ ਨਾ ਵਾਧਾ ਕਰੇ ਬਹੁਤ।
ਤੈਨੂੰ ਵਾਧਾ ਕਰੇ।
ਬਸ।
ਠੀਕ ਆ।
ਹਾਂਜੀ ਬਾਈ ਜੀ, ਆਪਾਂ ਖੜੇ ਆ ਜੀ ਬੱਕਰਾ ਮੰਡੀ, ਪਿੰਡ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਜਿੱਥੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਟੌਪ ਕੁਆਲਿਟੀ ਦੇ ਬਰੀਡਰ ਤੇ ਟੌਪ ਕੁਆਲਿਟੀ ਦੀਆਂ ਬੱਕਰੀਆਂ ਆਉਂਦੀਆਂ ਨੇ। ਜਿਹੜੇ ਬਾਹਰਲੇ ਵਪਾਰੀ ਆ ਵੀਰੇ, ਹਰ ਸ਼ਨੀਵਾਰ ਨੂੰ ਮੰਡੀ ਲੱਗਦੀ ਆ ਇਹ ਹਫ਼ਤੇ ਬਾਅਦ। ਪਹੁੰਚਿਆ ਕਰੋ ਜਰੂਰ, ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਰਾਜੇ ਪੰਜਾਬ। ਆ ਜਿਹੜੀ ਬੱਕਰੀ ਆ ਵੀਰੇ, ਆਪਾਂ ਕਹਿ ਦਿੰਦੇ ਆ ਜੀ ਪੰਜਾਬ ਦੇ ਵਿੱਚ ਬਰੀਡ ਖਤਮ ਹੋ ਗਈ, ਮਿਲਦੀਆਂ ਨਹੀਂ ਬੱਕਰੀਆਂ। ਬਈ ਮਹਿੰਗਾ ਗੁੱਜਰ ਪਾਕਿਸਤਾਨ ਦਾ ਆਪਾਂ ਵੀਡੀਓ ਦੇਖਦੇ ਆ YouTube ਤੇ ਉਹਦੀਆਂ, ਉਹ ਬਜ਼ੁਰਗ ਦਾ ਨਾਮ ਚੱਲਦਾ ਵਰਲਡ ਦੇ ਵਿੱਚ। ਮੈਂ ਕੈਨੇਡਾ 'ਚ ਵੀ ਗਿਆ, ਉੱਥੇ ਵੀ ਗਾਲਬ ਦੇ ਬੰਦੇ ਨੇ, ਉਹ ਕਹਿੰਦੇ ਜੀ ਬੱਕਰੀਆਂ ਲੈਣੀਆਂ ਜੀ ਇਹੋ ਜਿਹੀਆਂ ਜਿਹੋ ਜਿਹੀਆਂ ਮਹਿੰਗੀਆਂ ਗੁੱਜਰ ਕੋਲੇ ਆ। ਹੁਣ ਵੀ ਮੈਂ ਫੋਨ ਤੇ ਦਿਖਾ ਦਿੰਦਾ ਵਾਂ, ਮੈਨੂੰ ਕੈਨੇਡਾ ਤੋਂ ਕੱਲ੍ਹ ਮੈਸੇਜ ਆਇਆ, ਬਾਬਾ ਜੀ ਕੋਈ ਕੈਨੇਡਾ 'ਚ ਬੱਕਰੀਆਂ ਵੇਚਦਾ ਤਾਂ ਸਾਨੂੰ ਦੱਸੋ, ਅਸੀਂ ਲੈਣੀਆਂ ਨੇ। ਕੱਲਾ ਇਹਨਾਂ ਕੋ ਵੀ ਪੰਜਾਬ ਵਿੱਚ ਸਾਡੇ ਪੰਜਾਬੀ ਸ਼ਰਮ ਖਾਂਦੇ ਆ ਬੱਕਰੀਆਂ ਰੱਖਣ ਲੱਗੇ, ਵੀ ਲੋਕਾਂ ਨੇ ਬੱਕਰੀਆਂ ਲੈ ਲਈਆਂ। ਕੈਨੇਡਾ ਦੇ ਵਿੱਚ ਲੋਕ ਬੱਕਰੀਆਂ ਰੱਖਦੇ ਆ ਹੁਣ, ਜਿਹੜੇ ਬੇਰੀ ਦਾ ਫਾਰਮ ਕਰਦੇ ਆ, ਤੇ ਇਹਦੇ ਤੋਂ ਕਮਾਈ ਹੁੰਦੀ ਆ ਤਾਂ ਰੱਖਦੇ ਨੇ। ਆਹ ਜਿਹੜੀ ਬੱਕਰੀ ਲਈ ਆ ਵੀਰੇ, ਇਹ ਅਸੀਂ ਨਾ ਤਾਂ ਵੇਚਣ ਨੂੰ ਲਈ ਆ ਇਸ ਵੀਰ ਨੇ, ਹੈਪੀ ਬਰਸਾਲ ਨੇ, ਤੇ ਨਾ ਹੀ ਇਹਦਾ ਕੁਝ ਹੋਰ ਦੇਖਿਆ ਅਸੀਂ, ਇੱਕ ਪੁਰਾਣੀ ਬਲੱਡ ਲਾਈਨ ਦੇਖੀ ਆ ਇਹਦੀ, ਬਈ ਇਹ ਦੁੱਧ ਵਾਲੀਆਂ ਬੱਕਰੀਆਂ ਨਾ ਇਹਦੀ ਅਸੀਂ ਜ਼ਿਆਦਾ ਨਸਲ ਦੇਖੀ ਆ, ਬਈ ਜਿਹੜੀ ਦੁੱਧ ਵਾਲੀ ਬੱਕਰੀ ਆ ਸਾਡੇ ਕੋਲੋਂ ਖਤਮ ਹੋਈ ਜਾਂਦੀ ਆ। ਅਸੀਂ ਕੱਲਾ ਸਨੱਖ ਪੁਣੇ ਜਾਂ ਕਾਲੇ ਰੰਗ 'ਚ ਪੈ ਗਏ ਜਾਂ ਮੱਖੀ ਚੀਨੇ 'ਚ ਪੈ ਗਏ। ਮੱਖੀ ਚੀਨੀ ਥੱਲੇ ਲੀਟਰ ਦੁੱਧ ਨਹੀਂ ਹੁੰਦਾ, ਮੱਖੀ ਚੀਨੀ ਬੱਕਰੀ ਲੈ ਕੇ ਦਿਓ ਜੀ।
ਬਾਈ ਜੀ, ਇਹ ਬੱਕਰੀ ਮਾਲਕ ਨੇ 6 ਲੀਟਰ ਦੱਸਿਆ, ਪਰ ਅਸੀਂ 5 ਲੀਟਰ ਮੰਨ ਕੇ ਲਈ ਆ ਵੀ ਬੱਕਰੀ 5 ਵੀ ਦੁੱਧ ਦੇਗੀ ਨਾ ਸਾਨੂੰ, ਅਸੀਂ ਇਹਦੇ ਥੱਲੇ 7 ਚੋਲਾਂਗੇ। ਸਾਨੂੰ ਪਤਾ ਵੀ ਜਿਹੜਾ ਬੰਦਾ ਘੋੜੀਆਂ ਦਾ ਪਾਲਕੂ ਆ, ਜਿਹੜੀਆਂ ਘੋੜੀਆਂ ਰੱਖਦਾ, ਹੈਪੀ ਬਰਸਾਲ ਜੀ ਦਾ ਨਾਮ ਚੱਲਦਾ ਵੀਰੇ। ਘੋੜੀਆਂ ਦੇ ਮੇਲੇ 'ਚ ਕਿਤੇ ਵੀ ਚਲੇ ਜਾਇਓ, ਪੁੱਛਪੁਰ ਚਲੇ ਜਾਇਓ, ਨਗੌਰ ਚਲੇ ਜਾਇਓ, ਜਗਰਾਉਂ ਦੀ ਮੰਡੀ ਚਲੇ ਜਾਇਓ, ਕਿਤੇ ਮੁਕਤਸਰ ਜ਼ਿਲ੍ਹੇ ਚਲੇ ਜਾਇਓ, ਨਾਂ ਚੱਲੂਗਾ ਹੈਪੀ ਬਰਸਾਲ ਦਾ। ਤੇ ਅੱਜ ਸਾਨੂੰ ਖੁਸ਼ੀ ਹੋਈ ਆ, ਜਿਹੜੇ ਅਸੀਂ ਮੇਲੇ ਕਰਵਾਉਣੇ ਆ, ਅਸੀਂ ਵੱਡੇ ਇਨਾਮ ਦਵਾ ਸਕਦੇ ਇਹਨਾਂ ਕੋਲੋਂ, ਦਵਾਵਾਂਗੇ ਵੀ, ਕਿਉਂਕਿ ਜੇ ਸਾਡੇ ਮਿੱਤਰ ਆ ਸਾਡੇ ਨਾਲ ਜੁੜਨਗੇ, ਇਹ ਕਿੱਤੇ ਨੂੰ ਵਧਾਉਣਗੇ, ਸਾਡੇ ਫੋਲੋਅਰ ਵਧਣਗੇ, ਸਾਡੇ ਮੈਂਬਰ ਵਧਣਗੇ ਮੇਲੇ ਵਿੱਚ, ਸਾਡੇ ਮੰਡੀ ਦੀ ਰੌਣਕ ਵਧੂਗੀ। ਇਹ ਬੱਕਰੀ ਲਈ ਆ ਜੀ ਪੂਰੇ 65,000 ਦੀ ਭਲਵਾਨ ਮੇਜਰ ਸਿੰਘ ਦੇ ਕੋਲੋਂ। ਤੇ ਧੰਨਵਾਦ ਕਰਦੇ ਆ ਹੈਪੀ ਬਾਈ ਦਾ। ਬਾਈ ਨੰਬਰ ਦੱਸ ਆਪਣਾ।
9871145008।
ਇੱਕ ਮਿੰਟ, ਇਹ ਚ ਬੋਲੋ।
ਆ ਮੈਂ ਦੇ ਦੋ ਨਾ ਜੀ।
9871145008।
ਇਹ ਬਾਈ ਜੀ ਨੰਬਰ ਤਾਂ ਦੱਸਿਆ, ਇੱਕ ਵੀਡੀਓ ਆਊਗੀ, ਤੁਸੀਂ ਦੇਖੋਗੇ ਹੈਪੀ ਬਰਸਾਲ ਦੀ ਬਰੀਡਰ ਵਾਲੀ, ਜਿਹੜਾ ਕਿ 45 ਇੰਚ ਹੈਡ ਦਾ ਬਰੀਡਰ ਲਿਆ, 1.25 ਲੱਖ ਰੁਪਏ ਦਾ ਅੱਜ ਹੀ ਖਰੀਦਿਆ, 6 ਦੰਦ ਬੱਚਾ। ਤੁਸੀਂ ਦੇਖੋਗੇ ਬਾਈ ਜੀ ਉਹ ਬੱਚਾ ਪੂਰੀ ਜਿਹਨੂੰ ਕਹਿੰਦੇ ਆ ਬੀਟਲ ਦੇ ਨਸਲ ਦੇ ਵਿੱਚ ਆ। ਕਈ ਕਹਿਣਗੇ ਇਕੱਲੇ ਕੰਨ ਹੀ ਲੰਬੇ ਚਾਹੀਦੇ ਆ। ਬਾਈ ਜੀ ਇਕੱਲੇ ਕੰਨ ਨਹੀਂ ਬਣਾਉਂਦੇ ਬੀਟਲ। ਕਈ ਵੀਰ ਕਹਿੰਦੇ ਆ ਜੀ ਬੀਟਲ ਇੱਕ ਪ੍ਰਕਾਰ ਦੀ ਆ। ਕਿਤੇ ਵਿਹਲਾ ਟਾਈਮ ਹੋਇਆ ਆਇਓ, ਕੱਢ ਕੇ ਬੀਟਲ ਦੱਸਾਂਗੇ ਵੀ ਕਿੰਨੇ ਪ੍ਰਕਾਰ ਦੀ ਆ। ਯੂਨੀਵਰਸਿਟੀ ਵਾਲੇ ਬੀਟਲ ਹੋਰ ਤਰ੍ਹਾਂ ਦੀ ਕੱਢਣਗੇ, ਜਿਹੜੇ ਆਪਣੇ ਡਾਕਟਰ ਆ ਹੋਰ ਤਰ੍ਹਾਂ ਦੀ ਬੀਟਲ ਕੱਢਣਗੇ, ਜਿਹੜੇ ਹਰਿਆਣੇ ਵਾਲੇ ਆ ਹੋਰ ਤਰ੍ਹਾਂ ਦੀ ਕੱਢਣਗੇ। ਇਹ ਬੀਟਲ ਨਸਲ ਇਲਾਕੇ ਇਲਾਕੇ ਦੇ ਨੂੰ ਢੁੱਕਦੀ ਆ। ਅੰਮ੍ਰਿਤਸਰ ਦੀ ਹੋਰ ਆ, ਮਾਲਵੇ ਦੀ ਹੋਰ ਆ, ਮਾਝੇ ਦੀ ਹੋਰ ਆ ਤੇ ਪੁਆਧ ਦੀ ਹੋਰ ਆ। ਪੰਜਾਬ ਦੀਆਂ 4 ਬੀਟਲਾਂ ਨੇ ਪੰਜਾਬ ਦੀ ਧਰਤੀ ਦੀਆਂ। ਅਸੀਂ ਮੇਲਾ ਕਰਵਾਉਂਦੇ, ਅਸੀਂ ਇੱਕ ਕਿਸਮ ਦੀ ਬੀਟਲ ਕੱਢ ਦਿੰਦੇ ਆ, ਪਰ ਇਕੱਲੇ ਬੀਟਲ 'ਚ ਨਾ ਫਸਿਆ ਕਰੋ ਵੀਰੇ। ਥੋੜ੍ਹਾ ਬਹੁਤਾ ਭਾਂਡਾ ਦੇਖਿਆ ਕਰੋ ਜਾਨਵਰ ਦਾ, ਉਹਦਾ ਰੰਗ ਰੂਪ ਦੇਖਿਆ ਕਰੋ। ਜਿਹੜਾ ਇਹ ਰੰਗ ਆ ਨਾ, ਹੁਣ ਇਹਦੇ ਵਿੱਚ 3 ਕਲਰ ਨੇ। ਕਲਰ ਦੇਖੋ, ਚਿੱਟਾ ਕਲਰ ਆ ਗਿਆ, ਕਾਲਾ ਆ ਗਿਆ ਤੇ ਖਾਕੀ ਆ ਗਿਆ। ਠੀਕ ਆ ਜੀ, 3 ਕਲਰ ਨੇ। ਕਲਰਾਂ ਦੀ ਕੀਮਤ ਪੈਂਦੀ ਆ। ਜਿਹੜੇ ਅੱਜ ਤੋਂ 7-8 ਸਾਲ ਪਹਿਲਾਂ ਮੁਕਾਬਲੇ ਹੁੰਦੇ ਸੀਗੇ, ਤੁਹਾਨੂੰ ਮੈਂ ਡਾਕਟਰ ਮਿਲਾ ਦੂੰ, ਮੈਂ ਖੁਦ ਉਹ ਮੁਕਾਬਲੇ ਵਿੱਚ ਬੱਚੇ ਪਾਏ ਹੋਏ ਨੇ। ਕਲਰ ਦੇ ਮੁਤਾਬਕ ਨੰਬਰ ਲੱਗਦੇ ਸੀਗੇ, ਜੇ ਇਹਦੇ 3 ਕਲਰ ਆ ਤਾਂ ਇਹਦੀ ਕਲਰਾਂ ਦੇ 3 ਨੰਬਰ ਲੱਗਦੇ ਸੀ। ਅੱਜ ਕੱਲੀ ਅਸੀਂ ਇੱਕ ਕਲਰ ਨੂੰ ਅਹਿਮੀਅਤ ਦੇਣ ਲੱਗ ਗਏ ਵੀ ਕੱਲਾ ਕਾਲਾ ਹੀ ਰੰਗ ਵਧੀਆ ਜੀ। 3 ਨੰਬਰ ਲੱਗਦੇ ਸੀ ਕਲਰ ਦੇ, ਵੀ ਇਹਦੇ ਵਿੱਚ ਪਰਮਾਤਮਾ ਨੇ ਵਾਧੂ ਦਿੱਤਾ ਰੰਗ। ਇਹ ਚੀਜ਼ਾਂ ਕੋਈ ਨਹੀਂ ਦੱਸਦਾ, ਲੁਕੋ ਕੇ ਰੱਖਦੇ ਨੇ ਲੋਕ। ਉਸ ਤੋਂ ਬਾਅਦ ਲੱਗਦਾ ਸੀ ਇਹਦੇ ਭਾਂਡੇ ਦਾ ਨੰਬਰ। ਜੇ ਹੁਣ ਬਾਈ ਜੀ ਦੁੱਧ ਪਾਉਣਾ, ਇੱਕ ਡੈਰੀ ਤੇ ਰੱਖਿਆ ਹੋਇਆ ਵਾ ਕੈਂਟਰ ਪੂਰਾ ਟੈਂਕਰ, ਜਿਹਦੇ 'ਚ 300-400 ਲੀਟਰ ਦੁੱਧ ਪੈ ਜਾਂਦਾ। ਇੱਕ ਤੇ ਰੱਖਿਆ 40 ਕਿਲੋ ਵਾਲਾ ਡਰਮ ਡੈਰੀ, ਉਹ ਵੀ ਕਹਿੰਦੀ ਆ ਵੀ ਮੈਂ ਦੁੱਧ ਵਾਲੀ ਡੈਰੀ ਆ। ਤੇ ਬੱਕਰੀ ਇਹ ਕਹਾਉਂਦੀ ਆ, ਬੱਕਰੀ ਉਹ ਕਹਾਉਂਦੀ ਆ, ਉਹ ਪਾਈਏ ਦੀ ਮਾਲਕ ਆ, 5 ਕਿਲੋ ਦੀ ਮਾਲਕ ਆ। ਇਹੀ ਫਰਕ ਆ ਇਹਨਾਂ ਭਾਂਡਿਆਂ 'ਚ। ਜੇ ਭਾਂਡਾ ਹੋਊਗਾ ਤਾਂ ਦੁੱਧ ਆਊ। ਹਾਂ ਹੁੰਦਾ ਕੁਦਰਤ ਬੰਨੀਓ ਕੋਈ ਪਸ਼ੂ ਨਾੜਾਂ 'ਚੋਂ ਦੁੱਧ ਕੱਢਦਾ, ਉਹਦੀ ਨਾੜ ਦੱਸ ਦਿੰਦੀ ਆ। ਸਾਡੇ ਜਾਣਕਾਰ ਆਪਾਂ ਜ਼ਿਮੀਂਦਾਰ ਖੜੇ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵੀਡੀਓ ਲੰਬੀ ਹੋ ਜਾਣੀ ਆ ਤੇ ਮੁੱਲਾਂਪੁਰ ਦੀ ਬੱਕਰਾ ਮੰਡੀ ਦੇ ਵੀਰੇ ਜ਼ਰੂਰ ਪਹੁੰਚਿਆ ਕਰੋ। ਬਹੁਤ ਬਹੁਤ ਧੰਨਵਾਦ।